ਧੰਨ ਵਾਹਿਗੁਰੂ ਸਾਹਿਬ ਜੀਓ। ਗਉੜੀ ਮਹਲਾ ਪੰਜਵਾਂ। ਸੰਤ ਪ੍ਰਸਾਦਿ ਹਰਿ ਨਾਮੁ ਧਿਆਇਆ, ਤਬ ਤੇ ਧਾਵਤ ਮਨ ਤ੍ਰਿਪਤਾਇਆ। ਸੰਤ ਪ੍ਰਸਾਦਿ ਹਰਿ ਨਾਮੁ ਧਿਆਇਆ, ਤਬ ਤੇ ਧਾਵਤ ਮਨ ਤ੍ਰਿਪਤਾਇਆ। ਸੁਖ ਬਿਸਰਾਮ ਪਾਇਆ ਗੁਣ ਗਾਏ, ਸ੍ਰਮ ਮਿਟਿਆ ਮੇਰੀ ਹਤੀ ਬਲਾਏ। ਰਹਾਉ। ਚਰਨ ਕਮਲ ਅਰਾਧ ਭਗਵੰਤਾ, ਹਰ ਸਿਮਰਨ ਤੇ ਮਿਟੀ ਮੇਰੀ ਚਿੰਤਾ। ਸਭ ਤਜ ਅਨਾਥ ਏਕ ਸਰਣ ਆਇਓ, ਊਚ ਅਸਥਾਨ ਤਬ ਸਹਜੇ ਪਾਇਓ। ਦੂਖ ਦਰਦ ਭਰਮ ਭਉ ਨਸਿਆ, ਕਰਨਹਾਰ ਨਾਨਕ ਮਨ ਵਸਿਆ। ਦੂਖ ਦਰਦ ਭਰਮ ਭਉ ਨਸਿਆ, ਕਰਨਹਾਰ ਨਾਨਕ ਮਨ ਵਸਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਅੰਕ ਇੱਕ ਸੌ ਉਨਾਨਵੇਂ ਦੇ ਉੱਪਰ ਅੰਕਿਤ ਹੈ। ਆਓ ਸਤਿਗੁਰੂ ਮਹਾਰਾਜ ਸਾਡੇ ਤੇ ਕਿਰਪਾ ਕਰ ਰਹੇ ਹਨ, ਸਾਨੂੰ ਜੀਵਨ ਦੀ ਜਾਚ ਬਖਸ਼ਿਸ਼ ਕਰ ਰਹੇ ਹਨ।
ਇਹ ਸਾਡਾ ਸਵਾਲ ਵੀ ਹੋ ਸਕਦਾ ਹੈ ਕਿ ਸਾਨੂੰ ਸਦੀਵੀ ਸੁੱਖ ਕਿੱਦਾਂ ਮਿਲੇ, ਸਾਡੇ ਜੀਵਨ ਦੇ ਵਿੱਚ ਟਿਕਾਊ ਕਿਸ ਤਰ੍ਹਾਂ ਆਵੇ। ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਬਖਸ਼ਿਸ਼ ਕਰ ਰਹੇ ਆ। ਸਭ ਕਹਿੰਦੇ ਸੁਖ ਬਿਸਰਾਮ ਪਾਇਆ ਗੁਣ ਗਾਏ। ਕਈ ਵੇਲੇ ਨਾ ਬਾਹਰੀ ਤੌਰ ਤੇ ਮਨੁੱਖ ਟਿਕ ਕੇ ਬੈਠਦਾ ਹੈ, ਸਰੀਰ ਟਿਕਿਆ ਹੋਇਆ, ਸਾਵਧਾਨ ਹੈ, ਪਰ ਜਿਸ ਵੇਲੇ ਅੰਦਰ ਜਿਹੜਾ ਹੈ ਮਨੁੱਖ ਡਾਵਾਂ ਡੋਲ ਹੈ, ਅੰਦਰ ਦੁਬਿਧਾ ਦੇ ਵਿੱਚ ਹੈ। ਸਤਿਗੁਰੂ ਕਹਿੰਦੇ ਪ੍ਰਮਾਤਮਾ ਦੇ ਗੁਣ ਗਾਏਗਾ ਨਾ, ਇੱਕ ਤਾਂ ਤੈਨੂੰ ਸਦੀਵੀ ਸੁੱਖ ਮਿਲੇਗਾ, ਸੁੱਖ ਬਿਸਰਾਮ, ਤੈਨੂੰ ਟਿਕਾਊ ਮਿਲੇਗਾ ਜੀਵਨ ਵਿੱਚ। ਜਿਹਨੂੰ ਆਪਾਂ ਪੜ੍ਹਦੇ ਨਾ ਸ਼ਬਦ, ਥਿਰ ਘਰ ਬਹਿਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਜਦੋਂ ਅਸੀਂ ਅੰਦਰੋਂ ਟਿਕੇ, ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਇੱਕ ਸ਼ਬਦ ਹੈ, ਸਾਨੂੰ ਸਤਿਗੁਰੂ ਬਖਸ਼ਿਸ਼ ਕਰਦੇ ਆ, ਕਹਿੰਦੇ ਭਾਈ ਜਿਸ ਅੰਮ੍ਰਿਤ ਨਾਮ ਦੀ ਖਾਤਰ ਤੁਸੀਂ ਸੰਸਾਰ ਦੇ ਵਿੱਚ ਆਏ ਹੋ ਨਾ, ਉਹ ਅੰਮ੍ਰਿਤ ਨਾਮ ਜਿਹੜਾ ਹੈ ਉਹ ਗੁਰੂ ਦੇ ਕੋਲੋਂ ਪ੍ਰਾਪਤ ਹੁੰਦਾ ਹੈ। ਸਤਿਗੁਰੂ ਕਹਿੰਦੇ ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਉ। ਜਿਸ ਆਤਮਿਕ ਜੀਵਨ ਦੇਣ ਵਾਲੇ ਪਰਮੇਸ਼ਰ ਦੇ ਨਾਮ ਲਈ ਅਸੀਂ ਸੰਸਾਰ ਵਿੱਚ ਆਏ ਹਾਂ ਨਾ, ਉਹ ਨਾਮ ਪਰਮੇਸ਼ਰ ਦੀ ਕਿਰਪਾ ਦੇ ਨਾਲ ਗੁਰੂ ਕੋਲੋਂ ਮਿਲਦਾ ਹੈ। ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਉ। ਫਿਰ ਉਹਨੂੰ ਪ੍ਰਾਪਤ ਕਰਨ ਲਈ ਕੀ ਕਰਨਾ? ਕਹਿੰਦੇ ਛੋਡੋ ਬੇਸ ਭੇਖ ਚਤਰਾਈ, ਦੁਬਿਧਾ ਏ ਫਲ ਨਾਹੀ ਜੀਉ। ਕਹਿੰਦੇ ਬਾਹਰਲਾ ਪਹਿਰਾਵਾ ਸਿਰਫ ਭੇਖ ਜਿਹੜਾ ਧਾਰਨ ਕੀਤਾ, ਛੋਡੋ ਬੇਸ ਭੇਖ ਚਤਰਾਈ, ਦੁਬਿਧਾ ਏ ਫਲ ਨਾਹੀ ਜੀਉ। ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਉ। ਬਾਹਰ ਢੂੰਡਤ ਬਹੁਤ ਦੁੱਖ ਪਾਵੈ, ਘਰ ਅੰਮ੍ਰਿਤ ਘਟ ਮਾਹੀ ਜੀ। ਜਦੋਂ ਗੁਣ ਗਾਏਗਾ ਮਹਾਰਾਜ ਕਹਿੰਦੇ ਤੈਨੂੰ ਸੁੱਖ ਵਿਸ਼ਰਾਮ ਮਿਲੇਗਾ, ਤੇਰੇ ਅੰਦਰ ਟਿਕਾਣਾ ਮਿਲੇਗਾ। ਜਿਹਨੂੰ ਆਪਾਂ ਪੜ੍ਹਦੇ ਹਾਂ ਨਿਜ ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬਾਹਰ ਨਾ ਹੋਏ ਗੋ ਫੇਰਾ। ਜਿਹਨੂੰ ਆਪਾਂ ਨਿਹਚਲ ਕਹਿੰਦੇ, ਨਿਹਚਲ ਨਿਹਚਲ ਜਿਹੜਾ ਚਲਾਏਵਾਨ ਨਹੀਂ ਹੈ। ਸੁਖ ਬਿਸਰਾਮ ਪਾਇਆ ਗੁਣ ਗਾਏ।
ਸ਼ਰਮ ਮਿਟਿਆ ਮੇਰੀ ਹਤੀ ਬਲਾਏ। ਬਲਾ ਡੈਣ ਕਹਿੰਦੇ ਨਾ, ਇਹਨੂੰ ਬਲਾ ਚਿੰਬੜ ਗਈ ਹੈ। ਸਤਿਗੁਰੂ ਕਹਿੰਦੇ ਜਿਹੜਾ ਪ੍ਰਮਾਤਮਾ ਦੇ ਗੁਣ ਗਾਉਂਦਾ ਹੈ ਨਾ, ਸ਼ਰਮ ਮਿਟਿਆ। ਸ਼ਰਮ ਵੈਸੇ ਮਿਹਨਤ ਹੁੰਦੀ, ਮਿਹਨਤ। ਜਿਹੜਾ ਹੁਣ ਕੰਮ ਹੀ ਕੋਈ ਨਹੀਂ, ਮਿਹਨਤ ਦਾ ਫਲ ਹੀ ਕੋਈ ਨਹੀਂ, ਤੇ ਉਹਨੂੰ ਕਹਿੰਦੇ ਖੱਜਲ ਖੁਆਰੀ। ਇੱਧਰ ਭਟਕਣਾ ਉੱਧਰ ਭਟਕਣਾ, ਫਿਰ ਉਹਨੂੰ ਮਿਹਨਤ ਨਹੀਂ ਕਿਹਾ ਜਾਂਦਾ, ਉਹਨੂੰ ਕਹਿੰਦੇ ਖੱਜਲ ਖੁਆਰੀ। ਸਤਿਗੁਰੂ ਕਹਿੰਦੇ ਸ਼ਰਮ ਮਿਟਿਆ, ਮੇਰੀ ਖੱਜਲ ਖੁਆਰੀ ਮਿਟ ਗਈ। ਸ਼ਰਮ ਮਿਟਿਆ ਮੇਰੀ ਹਤੀ ਬਲਾਏ। ਇਹ ਸਭ ਤੋਂ ਵੱਡੀ ਬਲਾ ਜਿਹੜੀ ਤ੍ਰਿਸ਼ਨਾ, ਉਹ ਮੇਰੇ ਅੰਦਰੋਂ ਖਤਮ ਹੋ ਗਈ। ਤ੍ਰਿਸ਼ਨਾ ਬੁੱਝੇ ਹਰ ਕੇ ਨਾਮ। ਨਾਲ ਨਾਲ ਸਤਿਗੁਰ ਨੇ ਸਾਨੂੰ ਬਾਣੀ ਦੇ ਵਿੱਚ ਜਵਾਬ ਵੀ ਦਿੱਤੇ ਆ, ਕਿਉਂਕਿ ਮਨੁੱਖ ਜਿਹੜਾ ਹੈ, ਸਤਿਗੁਰੂ ਕਹਿੰਦੇ ਸਹਸ ਖਟੇ ਲੱਖ ਕੋਠ ਧਾਵੈ, ਤ੍ਰਿਪਤ ਨਾ ਆਵੇ ਮਾਇਆ ਪਾਛੇ ਪਾਪ। ਸ਼ਰਮ ਮਿਟਿਆ ਮੇਰੀ ਹਤੀ ਬਲਾਏ। ਰਹਾਉ। ਸੰਤ ਪ੍ਰਸਾਦ ਹਰ ਨਾਮ ਧਿਆਇਆ। ਸੰਤ ਗੁਰੂ ਦੀ ਕਿਰਪਾ ਨਾਲ, ਪ੍ਰਸਾਦ ਦਾ ਇੱਥੇ ਅਰਥ ਹੈ ਕਿਰਪਾ। ਸੰਤ ਪ੍ਰਸਾਦ ਹਰ ਨਾਮ ਧਿਆਇਆ, ਗੁਰੂ ਦੀ ਕਿਰਪਾ ਦੇ ਨਾਲ ਹੀ ਪਰਮੇਸ਼ਰ ਦਾ ਨਾਮ ਧਿਆਇਆ ਜਾ ਸਕਦਾ ਹੈ। ਤਬ ਤੇ ਧਾਵਤ ਮਨ ਤ੍ਰਿਪਤਾਇਆ। ਕਹਿੰਦੇ ਜਦੋਂ ਨਾਮ ਜਪਣ ਲੱਗ ਗਏ, ਉਦਣ ਤੋਂ, ਉਸ ਸਮੇਂ ਤੋਂ ਮੇਰਾ ਜਿਹੜਾ ਦੌੜਦਾ ਮਨ ਸੀ, ਵਿਕਾਰਾਂ ਵੱਲ ਦੌੜਦਾ ਸੀ, ਜਿਹੜਾ ਤ੍ਰਿਸ਼ਨਾਲੂ ਸੀ, ਉਹ ਮਨ ਤ੍ਰਿਪਤ ਹੋ ਗਿਆ। ਤਬ ਤੇ ਧਾਵਤ ਮਨ ਤ੍ਰਿਪਤਾਇਆ। ਕਿਉਂਕਿ ਮਨੁੱਖ ਦੌੜ ਰਿਹਾ, ਜੋ ਹੈ ਉਹ ਨਾ ਉਹਦੇ ਕੋਲ ਉਹਦਾ ਸੁੱਖ ਨਹੀਂ ਮਾਣ ਰਿਹਾ। ਇੱਕ ਕਹਾਣੀ ਕਿਸੇ ਨੇ ਬੜੀ ਭਾਵਪੂਰਤ ਲਿਖੀ, ਸਿਰਫ ਸਮਝਣ ਵਾਸਤੇ ਆ। ਇੱਕ ਸੇਠ ਨੇ ਨਾ ਆਪਣੇ ਮਨੀਮ ਨੂੰ ਆਖਿਆ, ਆਪਣੇ ਦੀਵਾਨ ਜੀ ਨੂੰ ਆਖਿਆ, ਕਹਿਣ ਲੱਗਾ ਵੀ ਭਾਈ ਤੂੰ ਹਿਸਾਬ ਲਾ ਕੇ ਦੱਸ ਕਿ ਸਾਡੇ ਕੋਲ ਕਿੰਨਾ ਕੁ ਪੈਸਾ ਹੈ। ਉਹ ਕਹਿਣ ਲੱਗਾ ਮਹਾਰਾਜ ਸਮਾਂ ਲੱਗੇਗਾ, ਸੇਠ ਜੀ ਆਪਣਾ ਖਿਲਾਰਾ ਬਹੁਤ ਹੈ, ਮੈਨੂੰ ਦੋ ਚਾਰ ਦਿਨ ਦੇ ਦਿਓ, ਫਿਰ ਮੈਂ ਹਿਸਾਬ ਕਿਤਾਬ ਜੋੜ ਕੇ ਫਿਰ ਤੁਹਾਨੂੰ ਦੱਸਦਾ ਵੀ ਆਪਣੇ ਕੋਲ ਕਿੰਨਾ ਕੁ ਪੈਸਾ ਹੈ। ਤੇ ਕਹਿੰਦੇ ਹਨ ਉਹ ਹਿਸਾਬ ਕਿਤਾਬ ਲਾਉਣ ਲੱਗਿਆ। ਮਨੀਮ ਚਾਰ ਪੰਜ ਦਿਨ ਬਾਅਦ ਆਇਆ ਬਈ ਖਾਤੇ ਲੈ ਕੇ, ਕਹਿਣ ਲੱਗਾ ਮਹਾਰਾਜ ਤੁਹਾਡੇ ਕੋਲ ਇੰਨਾ ਪੈਸਾ ਹੈ, ਇੰਨੀ ਧਨ ਦੌਲਤ ਹੈ, ਇੰਨੀ ਜ਼ਮੀਨ ਜਾਇਦਾਦ ਹੈ, ਤੁਹਾਡੀਆਂ ਸੱਤ ਪੀੜ੍ਹੀਆਂ ਖਾ ਸਕਦੀਆਂ, ਤੁਹਾਡੀਆਂ ਸੱਤ ਪੀੜ੍ਹੀਆਂ ਖਾ ਸਕਦੀਆਂ। ਉਹ ਸੇਠ ਰੋਣ ਲੱਗ ਗਿਆ।
ਤੇ ਮੁਨੀਮ ਨੇ ਆਖਿਆ ਵੀ ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ, ਤੁਸੀਂ ਰੋ ਰਹੇ ਹੋ, ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ ਵੀ ਤੁਹਾਡੀਆਂ ਸੱਤ ਪੀੜ੍ਹੀਆਂ ਬੈਠ ਕੇ ਖਾ ਸਕਦੀਆਂ। ਉਹ ਕਹਿਣ ਲੱਗਾ ਸੱਤ ਤਾਂ ਖਾਣਗੀਆਂ, ਅੱਠਵੀਂ ਕੀ ਖਾਏਗੀ, ਅੱਠਵੀਂ ਦਾ ਫਿਕਰ ਆ। ਤੇ ਮਹਾਰਾਜ ਉਹਨੂੰ ਫਿਰ ਸਮਝਾਇਆ ਉਹਨੇ ਦੀਵਾਨ ਨੇ, ਕਹਿੰਦਾ ਵੀ ਜਿਹੜੇ ਪੈਦਾ ਹੋਣਗੇ ਸੱਤ ਪੀੜ੍ਹੀਆਂ 'ਚ ਉਹਨਾਂ ਕੰਮ ਨਹੀਂ ਕਰਨਾ, ਉਹ ਵਿਹਲੇ ਬੈਠ ਕੇ ਖਾਣ, ਉਹ ਵੀ ਕੰਮ ਕਰਨਗੇ, ਉਹ ਵੀ ਖਾ ਲੈਣਗੇ। ਤੇ ਇੱਦਾਂ ਦੀ ਕਹਿੰਦੇ ਦੌੜ ਰਿਹਾ ਮਨ ਤ੍ਰਿਸ਼ਨਾਲੂ ਹੈ, ਰੱਜ ਨਹੀਂ ਰਿਹਾ। ਤਬ ਤੇ ਧਾਵਤ ਮਨ ਤ੍ਰਿਪਤਾਇਆ। ਕਦੋਂ? ਜਦੋਂ ਕਹਿੰਦੇ ਅਸੀਂ ਗੁਰੂ ਦੀ ਕਿਰਪਾ ਨਾਲ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕੀਤਾ। ਸੰਤ ਪ੍ਰਸਾਦ ਹਰ ਨਾਮ ਧਿਆਇਆ, ਤਬ ਤੇ ਧਾਵਤ ਮਨ ਤ੍ਰਿਪਤਾਇਆ। ਸੁਖ ਬਿਸ਼ਰਾਮ ਪਾਇਆ ਗੁਣ ਗਾਏ। ਕਹਿੰਦੇ ਮੈਂ ਸੁਖ ਵਿਸ਼ਰਾਮ ਅੰਦਰ ਟਿਕਾਣਾ ਪ੍ਰਾਪਤ ਕਰ ਲਿਆ। ਕਿੱਦਾਂ? ਗੁਣ ਗਾਏ, ਪ੍ਰਮਾਤਮਾ ਦੇ ਗੁਣ ਗਾ ਕੇ। ਸ਼ਰਮ ਮਿਟਿਆ ਮੇਰੀ ਹਤੀ ਬਲਾਏ ਰਹਾਉ। ਆ ਜਿਹੜੀ ਖੱਜਲ ਖਵਾਰੀ ਹੁੰਦੀ ਸੀ ਨਾ, ਉਹ ਮਿਟ ਗਈ, ਉਹ ਰੁਕ ਗਈ ਆ। ਸ਼ਰਮ ਮਿਟਿਆ ਮੇਰੀ ਹਤੀ ਬਲਾਏ ਰਹਾਉ। ਚਰਨ ਕਮਲ ਅਰਾਧ ਭਗਵੰਤਾ। ਉਹ ਸਤਿਗੁਰੂ ਦੇ ਜਿਹੜੇ ਸੋਹਣੇ ਚਰਨ ਕਮਲ ਹਨ, ਉਹ ਸਤਿਗੁਰੂ ਦੇ ਚਰਨ ਕੀ ਹਨ? ਘਰ ਘਰ ਪ੍ਰਣਾਮ ਚਿਤ ਚਰਨ ਨਾਮ। ਸਤਿਗੁਰੂ ਦਾ ਨਾਮ ਹੀ ਸਤਿਗੁਰੂ ਦੇ ਚਰਨ ਹਨ। ਇੱਥੇ ਅਰਾਧ ਦੇ ਧੱਦੇ ਨੂੰ ਸਿਹਾਰੀ ਹੈ। ਚਰਨ ਕਮਲ ਅਰਾਧ ਭਗਵੰਤਾ। ਜਿਹੜਾ ਮਨੁੱਖ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨੂੰ ਜਪਦਾ ਹੈ, ਹਰ ਸਿਮਰਨ ਤੇ ਮੇਟੀ ਮੇਰੀ ਚਿੰਤਾ। ਪ੍ਰਮਾਤਮਾ ਦਾ ਸਿਮਰਨ ਕਰਕੇ, ਪ੍ਰਮਾਤਮਾ ਦੀ ਭਗਤੀ ਕਰਕੇ ਮੇਰੀ ਚਿੰਤਾ ਮਿਟ ਗਈ। ਹੁਣ ਚਿੰਤਾ ਕਿੱਦਾਂ ਮਿਟਦੀ ਹੈ? ਸਤਿਗੁਰੂ ਨੇ ਬਾਣੀ ਵਿੱਚ ਬਖਸ਼ਿਸ਼ ਕੀਤਾ, ਇੱਕ ਸ਼ਬਦ ਆਪਾਂ ਪੜ੍ਹਦੇ ਹਾਂ, ਕਹਿੰਦੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਬਾਣੀ ਕਿੱਥੇ ਆਈ? ਬਾਣੀ ਮਤਲਬ ਜਿੱਦਣ ਸਾਡੇ ਅੰਦਰ ਆਈ। ਜਦੋਂ ਅਸੀਂ ਬਾਣੀ ਦੇ ਮੁਤਾਬਕ ਆਪਣੇ ਜੀਵਨ ਨੂੰ ਚਲਾਉਣਾ ਸ਼ੁਰੂ ਕੀਤਾ ਤੇ ਸਾਰੀਆਂ ਚਿੰਤਾਵਾਂ ਖਤਮ ਹੋ ਗਈਆਂ। ਚਿੰਤਾ ਕਾਹਦੀ ਹੈ? ਕੀ ਹੋਏਗਾ, ਕਿੱਦਾਂ ਹੋਏਗਾ? ਸਤਿਗੁਰੂ ਕਹਿੰਦੇ ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜੱਗ। ਉਹ ਚਿੰਤਾ ਉਹਨੂੰ ਹੈ ਜਿਹਨੇ ਸੰਸਾਰ ਪੈਦਾ ਕੀਤਾ। ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜੱਗ, ਜਿਹੜੇ ਸੰਸਾਰ ਪੈਦਾ ਕੀਤਾ। ਗੁਰੂ ਅੰਗਦ ਦੇਵ ਜੀ ਮਹਾਰਾਜ ਕਹਿੰਦੇ ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ, ਜਲ ਮੈਂ ਜੰਤ ਉਪਾਇਨ ਤਿਨਾ ਵੀ ਰੋਜੀ ਦੇ। ਹੁਣ ਜਿਹੜੀਆਂ ਬਿਆਲੀ ਲੱਖ ਜੋਨਾਂ ਕਹੀਆਂ ਜਾਂਦੀਆਂ ਪਾਣੀ ਦੇ ਵਿੱਚ ਆ, ਤੇ ਰੱਬ ਤਾਂ ਉਹਨਾਂ ਨੂੰ ਵੀ ਦੇ ਰਿਹਾ।
ਜਲ ਮੇ ਜੰਤ ਉਪਾਇਣ ਤਿਨਾ ਵੀ ਰੋਜੀ ਦੇ। ਹੁਣ ਉਹ ਪਾਣੀ ਦੇ ਵਿੱਚ ਨਾ ਕੋਈ ਦੁਕਾਨ ਹੈ, ਨਾ ਕੋਈ ਕਿਸਾਨੀ ਦਾ ਧੰਦਾ ਹੁੰਦਾ ਹੈ ਤੇ ਨਾ ਕੋਈ ਲੈਣ ਦੇਣ ਦਾ ਧੰਦਾ ਹੁੰਦਾ। ਗੁਰੂ ਅੰਗਦ ਦੇਵ ਜੀ ਮਹਾਰਾਜ ਕਹਿੰਦੇ ਉੱਥੇ ਹੱਟ ਨਾ ਚੱਲੇ, ਨਾ ਕੋ ਕਿਰਸ ਕਰੇ, ਸੌਦਾ ਮੋਲ ਨਾ ਹੋਵੇ, ਨਾ ਕੋ ਲੈ ਨਾ ਦੇ। ਉੱਥੇ ਪ੍ਰਮਾਤਮਾ ਨੇ ਬਿਧ ਬਣਾ ਦਿੱਤੀ। ਕਹਿੰਦੇ ਜੀਆਂ ਕਾ ਆਹਾਰ ਜੀਆਂ ਖਾਣਾ ਇਹ ਕਰੇ। ਉਹ ਇੱਕ ਜੀਵ ਜਿਹੜੇ ਹਨ ਇੱਕ ਦੂਸਰੇ ਨੂੰ ਖਾ ਕੇ ਗੁਜ਼ਾਰਾ ਕਰ ਰਹੇ। ਜੀਆਂ ਕਾ ਆਹਾਰ ਜੀਆਂ ਖਾਣਾ ਇਹ ਕਰੇ, ਵਿੱਚ ਉਪਾਏ ਸਾਇਰਾ। ਸਾਰ ਕਹਿੰਦੇ ਵੱਡੇ ਵੱਡੇ ਸਾਗਰ ਜਿਹੜੇ ਆ, ਵਿੱਚ ਉਪਾਏ ਸਾਰਾ ਤਿਨਾ ਵੀ ਸਾਰ ਕਰੇ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਹਰ ਸਿਮਰਨ ਤੇ ਮੇਟੀ ਮੇਰੀ ਚਿੰਤਾ। ਜਦੋਂ ਸਤਿਗੁਰੂ ਦਾ ਸਿਮਰਨ ਕੀਤਾ, ਇਸ ਇੱਕ ਸ਼ਬਦ ਪੜ੍ਹਦੇ ਹਾਂ, ਉਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗੇ ਜਾਂ ਐਸੇ ਬੁਝੀਆ। ਬੁਝੀਆ ਦਾ ਅਰਥ ਹੁੰਦਾ ਕਿ ਸਮਝਿਆ ਜਦੋਂ ਨਾ, ਕੀ ਸਮਝਿਆ? ਰਾਖਾ ਏਕ ਹਮਾਰਾ ਸੁਆਮੀ। ਜਦੋਂ ਇਹ ਸਮਝਿਆ ਕਿ ਰਾਖਾ ਪ੍ਰਮਾਤਮਾ ਵਾਹਿਗੁਰੂ ਅਕਾਲ ਪੁਰਖ ਹੈ, ਤੇ ਅਸੀਂ ਸਮਝਿਆ ਵੀ ਉਹ ਮੇਰੀ ਰੱਖਿਆ ਕਰੇਗਾ। ਸੋਮਵਾਰ ਉਧਰ ਚਲੇ ਗਏ, ਮੰਗਲਵਾਰ ਉਧਰ ਚਲੇ ਗਏ, ਬੁੱਧਵਾਰ ਉਧਰ ਚਲੇ ਗਏ, ਸ਼ਨੀਵਾਰ ਉਧਰ ਚਲੇ ਗਏ, ਭਟਕ ਰਿਹਾ। ਪਰ ਜਦੋਂ ਇੱਕ ਇੱਕ ਨੂੰ ਬਣਾਏਗਾ ਨਾ, ਰਾਖਾ ਏਕ ਹਮਾਰਾ ਸੁਆਮੀ, ਕੀ ਹੋਏਗਾ? ਉਠਤ ਸੁਖੀਆ, ਉੱਠਦਿਆਂ ਵੀ ਸੁੱਖ, ਬੈਠਤ ਬੈਠਿਆਂ ਵੀ ਸੁੱਖ, ਭਉ ਨਹੀਂ ਲਾਗੇ, ਕਿਸੇ ਪ੍ਰਕਾਰ ਦਾ ਡਰ ਨਹੀਂ। ਜਾਂ ਐਸੇ ਬੁਝਿਆ, ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰਜਾਮੀ। ਤੇ ਹਾ ਕਹਿੰਦੇ ਕਿੰਨੀ ਬਖਸ਼ਿਸ਼ ਹੋ ਗਈ। ਸੋਏ ਅਚਿੰਤਾ, ਜਾਗ ਅਚਿੰਤਾ, ਕਿਸੇ ਪ੍ਰਕਾਰ ਦੀ ਚਿੰਤਾ ਨਹੀਂ। ਹੁਣ ਕੀ ਹੁੰਦਾ, ਆਪਾਂ ਚੌਵੀ ਘੰਟੇ ਸੁੱਤੇ ਹਾਂ ਤਾਂ ਵੀ ਸਾਨੂੰ ਸੁਪਨੇ ਆ ਰਹੇ ਆ, ਉੱਠਦੇ ਹਾਂ ਸਾਰ ਚਿੰਤਾ ਦੇ ਵਿੱਚ, ਸਾਰੀ ਦਿਹਾੜੀ ਚਿੰਤਾ ਦੇ ਵਿੱਚ। ਪਰ ਗੁਰੂ ਮਹਾਰਾਜ ਕਹਿੰਦੇ ਜਿਹਨੂੰ ਭਰੋਸਾ ਆ ਗਿਆ ਨਾ, ਉਹ ਪ੍ਰਮਾਤਮਾ ਅਕਾਲ ਪੁਰਖ ਤੇ ਵਿਸ਼ਵਾਸ ਆ ਗਿਆ ਵੀ ਜੋ ਹੋ ਰਿਹਾ, ਜੋ ਕਰ ਰਿਹਾ ਉਹ ਪ੍ਰਮਾਤਮਾ। ਜਦੋਂ ਅਸੀਂ ਬਾਣੀ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਲਿਆ, ਆਪਣੇ ਅੰਦਰ ਬਾਣੀ ਨੂੰ ਲੈ ਕੇ ਜਾਣ ਦਾ ਯਤਨ ਕੀਤਾ, ਤੇ ਉਦਣ ਚਿੰਤਾ ਖਤਮ ਹੋਏਗੀ। ਜਿਸ ਤਰ੍ਹਾਂ ਆਪਾਂ ਰੋਜ਼ ਪੜ੍ਹਦੇ ਹਾਂ ਜਪਜੀ ਸਾਹਿਬ ਦੇ ਵਿੱਚ, ਹੁਣ ਇੱਕ ਪੰਕਤੀ ਆ, ਜੋ ਤੁਧ ਭਾਵੈ ਸਾਈ ਭਲੀ ਕਾਰ। ਜੋ ਤੂੰ ਪ੍ਰਮਾਤਮਾ ਕਰ ਰਿਹਾ ਉਹ ਭਲਾ ਕਰ ਰਿਹਾ, ਕਦੇ ਬੁਰਾ ਨਹੀਂ ਕਰਦਾ। ਸਤਿਗੁਰੂ ਸਭਨਾਂ ਦਾ ਭਲਾ ਮਨਾਏ ਦਾ, ਤਿਸ ਦਾ ਬੁਰਾ ਕਿਉਂ, ਉਹ ਕਿਸੇ ਦਾ ਬੁਰਾ ਕਰਦਾ ਹੀ ਨਹੀਂ ਹੈ। ਔਰ ਸਤਿਗੁਰੂ ਸਦਾ ਦਿਆਲ ਹੈ ਭਾਈ, ਬਿਨ ਭਾਗਾਂ ਕਿਆ ਪਾਈਏ। ਏਕ ਨਦਰ ਕਰ ਵੇਖੈ ਸਭ ਉਪਰ, ਜਿਹਾ ਭਾਉ ਤੇਹਾ ਫਲ ਪਾਈ। ਉਹ ਕਿਸੇ ਦਾ ਬੁਰਾ ਥੋੜੇ ਕਰਦਾ। ਕਿਹੜਾ ਮਾਂ-ਬਾਪ ਸੋਚਦਾ ਕਿ ਮੈਂ ਆਪਣੇ ਬੱਚੇ ਦਾ ਬੁਰਾ ਕਰਾਂ?
ਤੇ ਇਸੇ ਤਰ੍ਹਾਂ ਉਹ ਪ੍ਰਮਾਤਮਾ ਤਾਂ ਉਸ ਤੋਂ ਵੀ ਵੱਡਾ ਹੈ। ਕਹਿੰਦੇ ਜਿੱਦਣ ਇਹ ਅਵਸਥਾ ਬਣ ਗਈ, ਸੋਏ ਅਚਿੰਤਾ ਜਾਗ ਅਚਿੰਤਾ, ਜਹਾਂ ਕਹਾਂ ਪ੍ਰਭ ਤੂੰ ਵਰਤੰਤਾ। ਸਮਝ ਆ ਗਈ ਨਾ, ਰਾਖਾ ਏਕ ਹਮਾਰਾ ਸੁਆਮੀ। ਹਾਲਤ ਕੀ ਹੋਈ? ਕਹਿੰਦੇ ਅਵਸਥਾ ਕੀ ਬਣੀ? ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਦੋਂ ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਹਿਰਦੇ ਘਰ ਦੇ ਵਿੱਚ ਵੀ ਸੁੱਖ, ਬਾਹਰ ਵੀ ਸੁੱਖ, ਉਹਨੂੰ ਸਭ ਕੁਝ ਚੰਗਾ ਲੱਗਦਾ। ਸੁਖੀਏ ਕੋ ਪੇਖੇ ਸਭ ਸੁਖੀਏ। ਜਿਹੜਾ ਬੰਦਾ ਨਾ ਆਤਮਿਕ ਤੌਰ ਤੇ ਸੁਖੀ ਆ, ਉਹਨੂੰ ਸਾਰੇ ਸੁਖੀ ਲੱਗਦੇ ਆ। ਜਿਹੜਾ ਆਤਮਿਕ ਤੌਰ ਤੇ ਬੰਦਾ ਬਿਮਾਰ ਆ, ਉਹਨੂੰ ਸਾਰੇ ਬਿਮਾਰ ਲੱਗਦੇ। ਹੁਣ ਜਿਹਦਾ ਕਿਸੇ ਨੂੰ ਬੁਖਾਰ ਚੜਿਆ ਹੋਵੇ ਨਾ, ਉਹਨੂੰ ਸਾਰੇ ਬੁਖਾਰ ਵਾਲੇ ਲੱਗਦੇ ਸੀ ਵੀ ਸਾਰੇ ਬੰਦੇ ਬਿਮਾਰ ਆ। ਜਿੱਦਾਂ ਸਤਿਗੁਰੂ ਕਹਿੰਦੇ ਆਤਮਿਕ ਤੌਰ ਤੇ ਜਿਹੜਾ ਦੁਖੀ ਉਹਨੂੰ ਸਾਰੇ ਦੁਖੀ ਲੱਗਦੇ। ਸੁਖੀਏ ਕੋ ਪੇਖੈ ਸਭ ਸੁਖੀਆ, ਰੋਗੀ ਕੇ ਭਾਣੇ ਸਭ ਰੋਗੀ। ਪਰ ਹੁੰਦਾ ਕੀ ਆ, ਕਰਨ ਕਰਾਵਣ ਹਾਰ ਸੁਆਮੀ ਆਪਣ ਹਾਥ ਸੰਜੋਗੀ। ਕਹਿੰਦੇ ਮਨ ਮੇਰੇ ਜਿਨ ਆਪਣਾ ਭਰਮ ਗਵਾਤਾ, ਤਿਸ ਕੇ ਭਾਣੇ ਕੋਈ ਨਾ ਭੂਲਾ ਜਿਨ ਸਗਲੋ ਬ੍ਰਹਮ ਪਛਾਤਾ। ਸਤਿਗੁਰੂ ਕਹਿੰਦੇ ਜਦੋਂ ਅਸੀਂ ਉਹਦਾ ਸਿਮਰਨ ਕਰਾਂਗੇ, ਉਹਦੀ ਭਗਤੀ ਕਰਾਂਗੇ, ਹਰ ਸਿਮਰਨ ਤੇ ਮਿਟੀ ਮੇਰੀ ਚਿੰਤਾ, ਮੇਰੀ ਚਿੰਤਾ ਖਤਮ ਹੋ ਗਈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਬਾਣੀ ਕਿੱਥੇ ਆਈ? ਜਦੋਂ ਹਿਰਦੇ ਘਰ ਦੇ ਵਿੱਚ ਆਈ। ਮੈਂ ਬਾਣੀ ਦੇ ਮੁਤਾਬਕ ਆਪਣੇ ਜੀਵਨ ਨੂੰ ਚਲਾਉਣ ਦਾ ਯਤਨ ਕਰਦਾ ਰਿਹਾ ਤੇ ਮੇਰੀ ਸਾਰੀਆਂ ਚਿੰਤਾਵਾਂ ਉਹ ਖਤਮ ਕਰ ਦਿੱਤੀਆਂ ਸਤਿਗੁਰ ਨੇ। ਸਭ ਤਜ ਅਨਾਥ ਏਕ ਸ਼ਰਨ ਆਇਓ। ਹੁਣ ਜਿਸ ਵੇਲੇ ਅਸੀਂ ਬਾਣੀ ਪੜ੍ਹਦਿਆਂ ਹੋਇਆਂ ਵਿਸ਼ਰਾਮ ਸਹੀ ਦੇਵਾਂਗੇ ਤੇ ਉਹਦਾ ਅਰਥ ਵੀ ਆਪਣੇ ਆਪ ਬਣਦਾ। ਹੁਣ ਜੇ ਆਪਾਂ ਉਹਨੂੰ ਸਿੱਧਾ ਪੜ੍ਹ ਦਈਏ ਸਭ ਤਜ ਅਨਾਥ ਏਕ ਸ਼ਰਨ ਆਇਓ, ਤੇ ਉਹਦਾ ਅਰਥ ਹੀ ਨਹੀਂ ਬਣੇਗਾ। ਵਿਸ਼ਰਾਮ ਦੇ ਕੇ ਪੜ੍ਹੀਏ, ਸਭ ਤਜ, ਮੈਂ ਸਭ ਕੁਝ ਛੱਡ ਕੇ, ਅਨਾਥ, ਮੈਂ ਅਨਾਥ ਹਾਂ ਨਾ, ਏਕ ਸ਼ਰਨ ਆਇਓ, ਮੈਂ ਇੱਕ ਦੀ ਸ਼ਰਨ ਵਿੱਚ ਆਇਆ। ਸਭ ਤਜ ਅਨਾਥ ਏਕ ਸ਼ਰਨ ਆਇਓ। ਔਰ ਬਾਣੀ ਸ਼ੁੱਧ ਪੜ੍ਹਨ ਦਾ ਕੀ ਮਹੱਤਵ ਹੈ। ਅੱਜ ਨਾ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਗੁਰਪੁਰਬ ਹੈ। ਇੱਕ ਦਿਨ ਨਾ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਕਹਿਣ ਲੱਗੇ, ਕੋਈ ਐਸਾ ਸਿੱਖ ਹੈ ਜਿਹੜਾ ਮੈਨੂੰ ਜਪਜੀ ਸਾਹਿਬ ਦਾ ਸ਼ੁੱਧ ਪਾਠ ਕਰਕੇ ਸੁਣਾਏ। ਸਾਧ ਸੰਗਤ ਜੀ, ਉੱਥੇ ਇੱਕ ਗੁਰੂ ਕਾ ਸਿੱਖ ਸੀ, ਉਹਦਾ ਨਾਮ ਸੀ ਭਾਈ ਗੋਪਾਲਾ। ਉਹ ਗਲ ਦੇ ਵਿੱਚ ਪੱਲਾ ਪਾ ਕੇ ਖੜਾ ਹੋਇਆ ਤੇ ਗੁਰੂ ਮਹਾਰਾਜ ਜੀ ਤੁਸੀਂ ਕਿਰਪਾ ਕਰੋ ਤੇ ਮੈਂ ਯਤਨ ਕਰਾਂ। ਤੇ ਗੁਰੂ ਮਹਾਰਾਜ ਕਹਿੰਦੇ ਸ਼ੁਰੂ ਕਰ। ਉਹਨੇ ਜਪਜੀ ਸਾਹਿਬ ਸ਼ੁਰੂ ਕੀਤਾ। ਮੈਂ ਹਮੇਸ਼ਾ ਬੇਨਤੀ ਕਰਦਾ, ਜਦੋਂ ਪਾਠ ਕਰਦੇ ਹਾਂ, ਸਹਿਜ ਪਾਠ ਕਰੀਏ ਜਾਂ ਨਿਤਨੇਮ ਕਰਦੇ ਹਾਂ, ਅਰਦਾਸ ਕਰਕੇ ਸ਼ੁਰੂ ਕਰੀਏ, ਪਾਠ ਕਰਕੇ ਅਰਦਾਸ ਕਰੀਏ ਕਿ ਸਤਿਗੁਰੂ ਮਹਾਰਾਜ ਕੋਈ ਗਲਤੀ ਹੋ ਗਈ ਤੇ ਮਾਫ ਕਰਨਾ।
ਤੇ ਉਹਨੇ ਅਰਦਾਸ ਕੀਤੀ, ਗੁਰੂ ਮਹਾਰਾਜ ਨੇ ਆਗਿਆ ਦਿੱਤੀ ਤੇ ਜਪਜੀ ਸਾਹਿਬ ਪੂਰਾ ਪੜ੍ਹ ਗਿਆ ਔਰ ਇੰਨਾ ਸ਼ੁੱਧ ਸਪਸ਼ਟ ਪਾਠ ਕੀਤਾ ਤੇ ਸਤਿਗੁਰੂ ਮਹਾਰਾਜ ਬੜੇ ਪ੍ਰਸੰਨ ਹੈ ਔਰ ਗੁਰੂ ਕੀਆਂ ਸੰਗਤਾਂ ਵੀ ਬੜੀਆਂ ਪ੍ਰਸੰਨ ਹੈ। ਉਹਨੇ ਅੰਦਾਜ਼ਾ ਲਾ ਲਿਆ ਵੀ ਗੁਰੂ ਸਾਹਿਬ ਮਹਾਰਾਜ ਮੈਨੂੰ ਪੁੱਛਣਗੇ ਨਾ, ਭਾਈ ਤੈਨੂੰ ਕੀ ਚਾਹੀਦਾ, ਤੂੰ ਅੱਜ ਬਹੁਤ ਸੋਹਣਾ ਪਾਠ ਕੀਤਾ। ਤੇ ਫਿਰ ਮੈਂ ਗੁਰੂ ਸਾਹਿਬ ਜੀ ਨੂੰ ਕਹਾਂਗਾ ਕਿ ਸਤਿਗੁਰੂ ਮਹਾਰਾਜ ਜਿਹੜਾ ਨਾ ਭਾਈ ਸੁਭਾਗੇ ਨੇ ਚੀਨਾ ਘੋੜਾ ਭੇਟਾ ਕੀਤਾ ਉਹ ਮੈਨੂੰ ਦੇ ਦਿਓ। ਅਠੱਤੀ ਪੌੜੀਆਂ ਤਾਂ ਪੜ੍ਹ ਗਿਆ। ਜਦੋਂ ਆਇਆ ਸ਼ਲੋਕ ਤੇ ਪਵਨ ਗੁਰੂ ਪਾਣੀ ਪਿਤਾ ਮਾਤਾ, ਮਨ ਡੋਲ ਗਿਆ। ਸਮਾਪਤੀ ਕੀਤੀ ਤੇ ਗੁਰੂ ਮਹਾਰਾਜ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਬੁਲਾਇਆ, ਕਹਿਣ ਲੱਗੇ, ਕਹਿੰਦੇ ਭਾਈ ਗੋਪਾਲਿਆ ਤੂੰ ਅੱਜ ਬੜਾ ਸ਼ੁੱਧ ਪਾਠ ਕੀਤਾ, ਗੁਰੂ ਨਾਨਕ ਦੀ ਬਾਣੀ ਦਾ ਮੁੱਲ ਕੋਈ ਨਹੀਂ ਹੈ। ਅਸੀਂ ਤੈਨੂੰ ਅੱਜ ਸੰਗਤ ਦੇਖ ਰਹੀ ਸੀ, ਅੱਜ ਅਸੀਂ ਤਿਆਰੀ ਕਰ ਲਈ ਸੀ, ਅੱਜ ਤੈਨੂੰ ਗੁਰਤਾ ਗੱਦੀ ਤੇ ਬਿਠਾ ਦੇਣਾ ਸੀ। ਕਿੰਨਾ ਮਹਾਤਮ ਹੈ ਸ਼ੁੱਧ ਪਾਠ ਕਰਨ ਦਾ। ਤੈਨੂੰ ਅੱਜ ਮੈਂ ਗੁਰਤਾ ਗੱਦੀ ਤੇ ਬਿਠਾ ਦੇਣਾ ਸੀ। ਹਾਂ, ਤੂੰ ਜੋ ਮੰਗਿਆ ਗੁਰੂ ਘਰ ਵਹਿ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇ। ਬੇਨਤੀ ਕਰ ਰਿਹਾ, ਜਦੋਂ ਅਸੀਂ ਵਿਸ਼ਰਾਮ ਸਹੀ ਦਿੰਦੇ ਹਾਂ, ਇੱਕ ਉਦਾਹਰਨ ਦੇ ਰਿਹਾ, ਜਿੱਦਾਂ ਅਸੀਂ ਰੋਜ਼ ਪੜ੍ਹਦੇ ਹਾਂ, ਕੀਟਾਂ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ, ਇਹ ਸ਼ੁੱਧ ਪਾਠ ਹੈ। ਅਸੀਂ ਕੀ ਪੜ੍ਹਦੇ ਹਾਂ? ਕੀਟਾਂ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ। ਉਹਦਾ ਅਰਥ ਹੈ ਕੀਟਾਂ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ। ਜਿਹੜਾ ਨਾਮ ਨਹੀਂ ਜਪਦਾ ਨਾ, ਪ੍ਰਮਾਤਮਾ ਉਹਨੂੰ ਕੀੜਿਆਂ ਦੇ ਵਿੱਚੋਂ ਨਿਮਾਣਾ ਜਿਹਾ ਕੀੜਾ ਸਮਝਦਾ। ਕੀਟਾਂ ਅੰਦਰ ਕੀਟ, ਉਹਨੂੰ ਕੀ ਕਹਿੰਦੇ? ਕਰ ਦੋਸ਼ੀ, ਉਹਦੇ ਉੱਪਰ ਦੋਸ਼ ਧਰ ਕੇ ਦੋਸ਼ ਧਰੇ। ਅਸੀਂ ਕੀ ਪੜ੍ਹਦੇ ਹਾਂ? ਕੀਟਾਂ ਅੰਦਰ ਕੀਟ ਕਰ, ਸਵੇਰੇ ਉੱਠ ਕੇ ਵਾਹਿਗੁਰੂ ਨੂੰ ਕਹਿੰਦੇ ਦੋਸ਼ੀ, ਹੁਣ ਦੋਸ਼ੀ ਬਣਾ ਦਿੰਦੇ, ਦੋਸ਼ੀ ਦੋਸ਼ ਧਰੇ। ਸਿਰਫ ਵਿਸ਼ਰਾਮ ਜਿਹੜਾ ਅੱਗੇ ਪਿੱਛੇ ਦਿੱਤਾ ਤਾਂ ਉਹਦਾ ਅਰਥ ਦਾ ਅਨਰਥ ਬਣਦਾ। ਇੱਕ ਪੰਕਤੀ ਆਉਂਦੀ ਹੈ, ਗੁਰ ਅਰਜੁਨ ਘਰ ਗੁਰੂ ਰਾਮਦਾਸ ਭਗਤ ਉਤਰ ਆਏ। ਜੇ ਹੁਣ ਅਸੀਂ ਉਹਦਾ ਵਿਸ਼ਰਾਮ ਦੇ ਦਈਏ ਗੁਰੂ ਅਰਜਨ ਘਰ, ਉਲਟਾ ਹੋ ਜਾਏਗਾ ਨਾ, ਪੁੱਤਰ ਦੇ ਘਰ ਪਿਤਾ ਪੈਦਾ ਹੋਇਆ। ਗੁਰ ਅਰਜਨ ਘਰ ਗੁਰੂ ਰਾਮਦਾਸ ਭਗਤ ਉਤਰ ਆਏ। ਇੱਥੇ ਵੀ ਹੁਣ ਸਤਿਗੁਰ ਕਹਿੰਦੇ ਜੇ ਹੁਣ ਆਪਾਂ ਇਕੱਠਾ ਪੜ੍ਹ ਜਾਈਏ ਸਭ ਤਜ ਅਨਾਥ ਏਕ ਸ਼ਰਨ ਆਇਓ, ਤੇ ਸਮਝ ਨਹੀਂ ਆਏਗੀ। ਇੱਥੇ ਹੁਣ ਵਿਸ਼ਰਾਮ ਦੇਣਾ, ਸਭ ਤਜ, ਮੈਂ ਸਾਰਾ ਕੁਝ ਛੱਡ ਕੇ, ਅਨਾਥ, ਮੈਂ ਅਨਾਥ ਹਾਂ, ਏਕ ਸ਼ਰਨ ਆਇਓ। ਦੇਖੋ ਆਪਣੇ ਆਪ ਅਰਥ ਬਣ ਜਾਏਗਾ। ਸਭ ਤਜ ਅਨਾਥ ਏਕ ਸ਼ਰਨ ਆਇਓ, ਊਚ ਅਸਥਾਨ ਤਬ ਸਹਿਜੇ ਪਾਇਓ। ਇਹ ਜਿਹੜਾ ਬਹੁਤ ਵੱਡਾ ਉੱਚਾ ਸਥਾਨ ਹੈ ਨਾ, ਪਰਮਾਤਮਾ ਦੀ ਕਿਰਪਾ ਜਿਹੜੀ ਹੈ ਮੈਂ ਸਹਿਜੇ ਪ੍ਰਾਪਤ ਕਰ ਲਈ।
ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਬਾਬਾ ਬੁੱਢਾ ਸਾਹਿਬ ਨਾਲ ਪਿਆਰ। ਸਾਧ ਸੰਗਤ ਜੀ, ਇੱਕ ਐਸੀ ਸ਼ਖਸੀਅਤ ਆ ਸਾਡੀ ਕੌਮ ਦੀ ਬਾਬਾ ਬੁੱਢਾ ਸਾਹਿਬ ਜੀ, ਜਿਨ੍ਹਾਂ ਨੇ ਇੱਕ ਸੌ ਤੇਰਾਂ ਸਾਲ ਸਿੱਖੀ ਦੀ ਸੇਵਾ ਕੀਤੀ। ਇੱਕ ਸੌ ਤੇਰਾਂ ਸਾਲ, ਬਾਰਾਂ ਸਾਲ ਦੀ ਉਮਰ ਵਿੱਚ ਗੁਰੂ ਨਾਨਕ ਸਾਹਿਬ ਦੀ ਸ਼ਰਨ ਵਿੱਚ ਆਏ ਸੀ, ਇੱਕ ਸੌ ਪੱਚੀ ਸਾਲ ਉਮਰ ਹੋਈ ਉਹਨਾਂ ਦੀ। ਗੁਰੂ ਨਾਨਕ ਸਾਹਿਬ ਤੋਂ ਲੈ ਕੇ ਛੇਵੇਂ ਪਾਤਸ਼ਾਹ ਦੇ ਕੋਲ ਜਿੱਦਾਂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਪੂਰੀ ਸਿਖਲਾਈ, ਇੱਥੋਂ ਤੱਕ ਸ਼ਸਤਰ ਵਿੱਦਿਆ ਵੀ ਵਿੱਦਿਆ ਵੀ ਪੂਰੀ ਸਿਖਾਈ। ਬੜਾ ਸਰੀਰ ਬਿਰਧ ਹੋ ਗਿਆ ਤੇ ਪਿੰਡ ਤੋਂ ਆਏ ਤੇ ਨਾਲ ਹੋਰ ਵੀ ਸਿੱਖ ਸਨ। ਬੜੇ ਸਰੀਰ ਦਾ ਧਰਮ ਹੈ, ਸਰੀਰ ਥੱਕਦਾ ਵੀ ਹੈ, ਸਰੀਰ ਕਮਜ਼ੋਰ ਵੀ ਹੁੰਦਾ ਉਮਰ ਦੇ ਹਿਸਾਬ ਨਾਲ। ਉਹ ਇੱਕ ਸੌ ਪੱਚੀ ਸਾਲ ਦੀ ਉਮਰ ਲਗਭਗ ਹੋ ਚੁੱਕੀ ਸੀ, ਸਾਲ ਕੁ ਰਹਿੰਦਾ ਸੀ ਤੇ ਬੜੀ ਮੁਸ਼ਕਲ ਦੇ ਨਾਲ ਕਦਮ ਚਲਾ ਰਹੇ ਸਨ। ਜਦੋਂ ਆਏ ਨਾ ਦਰਬਾਰ ਸਾਹਿਬ, ਸਮਾਪਤੀ ਹੋਈ ਤੇ ਉੱਠ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਆਪ ਚਲੇ। ਕਿੰਨਾ ਪਿਆਰ ਹੁੰਦਾ ਸਿੱਖ ਤੇ ਗੁਰੂ ਦਾ। ਸਤਿਗੁਰੂ ਨੇ ਆਖਿਆ, ਬਾਬਾ ਬੁੱਢਾ ਸਾਹਿਬ ਅੱਜ ਤੋਂ ਬਾਅਦ ਤੁਸੀਂ ਆਇਓ ਨਾ ਦਰਬਾਰ ਸਾਹਿਬ। ਅੰਦਰੋਂ ਹਿੱਲ ਗਏ, ਕਹਿਣ ਲੱਗੇ ਮਹਾਰਾਜ ਜੇ ਤੂੰ ਕਵੇਂ ਨਾ ਬੁੱਢਿਆ ਮਰ ਜਾ ਤੇ ਮੈਂ ਪ੍ਰਵਾਨ ਕਰ ਲਾਂਗਾ, ਇਹ ਕਵੇਂਗੀ ਮੈਂ ਤੇਰੇ ਦਰਸ਼ਨਾਂ ਤੋਂ ਬਿਨਾਂ ਰਹਿ ਲਵਾਂ, ਹੁਣ ਤਾਂ ਮੈਂ ਆਖਰੀ ਪੜਾਅ ਤੇ ਹਾਂ ਜ਼ਿੰਦਗੀ ਦੇ, ਮੈਂ ਤੇਰੇ ਤੋਂ ਬਿਨਾਂ, ਮੈਂ ਇਹਨਾਂ ਅੱਖਾਂ ਬੰਦ ਹੁੰਦਿਆਂ ਤੋਂ ਪਹਿਲਾਂ ਸਤਿਗੁਰੂ ਤੇਰੇ ਦੀਦਾਰ ਤੋਂ ਬਿਨਾਂ ਨਹੀਂ ਮਰਨਾ। ਗੁਰੂ ਮਹਾਰਾਜ ਕਹਿੰਦੇ ਸਰੀਰ ਦਾ ਧਰਮ ਹੈ, ਤੁਸੀਂ ਬੜੀ ਮੁਸ਼ਕਲ ਨਾਲ ਆਉਂਦੇ ਹੋ, ਤੁਸੀਂ ਅੱਜ ਤੋਂ ਬਾਅਦ ਨਹੀਂ ਆਉਣਾ। ਕਹਿਣ ਲੱਗੇ ਹੋ ਹੀ ਨਹੀਂ ਸਕਦਾ, ਤੂੰ ਇਹ ਕਹਿ ਦੇ ਕਿ ਬੁੱਢਿਆ ਤੂੰ ਮਰ ਜਾ। ਫਿਰ ਸਤਿਗੁਰੂ ਨੇ ਆਖਿਆ, ਕਹਿੰਦੇ ਚਲੋ ਠੀਕ ਹੈ, ਜਦੋਂ ਤੁਸੀਂ ਆਉਣਾ ਹੁਕਮ ਕਰ ਦਿੱਤਾ ਸਿੱਖਾਂ ਨੂੰ ਤੇ ਪਾਲਕੀ ਦੇ ਵਿੱਚ ਬਿਠਾ ਕੇ ਲਿਆਉਣਾ। ਅੱਜ ਬੜਾ ਮਨ ਕੀਤਾ ਵੀ ਮੈਂ ਗੁਰੂ ਸਾਹਿਬ ਦੇ ਦਰਸ਼ਨ ਕਰਨੇ। ਰਮਦਾਸ ਤੋਂ ਚੱਲੇ, ਪਾਲਕੀਆਂ ਜਿਹੜੀਆਂ ਸੀ ਇਹ ਟਰਾਂਸਪੋਰਟ ਦਾ ਕੰਮ ਹੁੰਦਾ ਸੀ। ਤੇ ਇੱਕ ਹੋਰ ਬੇਨਤੀ ਕਰਦੇ ਹਾਂ, ਅੱਜ ਵੀ ਦਰਬਾਰ ਸਾਹਿਬ ਦੇ ਵਿੱਚ ਪਾਲਕੀ ਦੇ ਵਿੱਚ ਪ੍ਰਕਾਸ਼ ਨਹੀਂ ਹੁੰਦਾ, ਪਾਲਕੀ ਦੇ ਵਿੱਚ ਗੁਰੂ ਸਾਹਿਬ ਆਉਂਦੇ ਆ। ਜਿੱਦਾਂ ਰਾਜੇ ਮਹਾਰਾਜੇ ਪਾਲਕੀ ਵਿੱਚ ਆਉਂਦੇ, ਤਖਤ ਤੇ ਬੈਠਦੇ ਸੀ, ਅਸੀਂ ਪਾਲਕੀਆਂ ਵਿੱਚ ਪ੍ਰਕਾਸ਼ ਕਰ ਦਿੱਤੇ। ਦਰਬਾਰ ਸਾਹਿਬ ਹੀਰਿਆਂ ਦੀ ਪਾਲਕੀ ਬਣ ਸਕਦੀ ਹੈ, ਪਰ ਜੋ ਮਰਜ਼ਾਦਾ ਹੈ, ਜੋ ਬਾਦਸ਼ਾਹ ਬੈਠਦੇ ਤਖਤ ਤੇ ਬੈਠਦੇ ਆ ਤੇ ਆਉਂਦੇ ਪਾਲਕੀਆਂ ਦੇ, ਤੇ ਪਾਲਕੀਆਂ ਨੂੰ ਪਰਦੇ ਲੱਗੇ ਹੁੰਦੇ ਸਨ। ਉਧਰੋਂ ਚੱਲ ਪਏ, ਇੱਧਰੋਂ ਗੁਰੂ ਹਰਗੋਬਿੰਦ ਸਾਹਿਬ ਜੀ ਚੱਲ ਪਏ। ਰਸਤੇ ਦੇ ਵਿੱਚ ਨਾ ਗੁਰੂ ਸਾਹਿਬ ਜੀ ਮਹਾਰਾਜ ਨੇ ਆਪਣੇ ਵਸਤਰ ਵੀ ਬਦਲ ਲਏ ਤੇ ਇੱਕ ਕਪੜਾ ਲੈ ਕੇ ਆਪਣਾ ਮੂੰਹ ਢੱਕ ਲਿਆ ਗੁਰੂ ਸਾਹਿਬ ਜੀ ਨੇ। ਤੇ ਜਦੋਂ ਪਾਲਕੀ ਨੇੜੇ ਆਈ ਤੇ ਸਿੱਖ ਨੂੰ ਇਸ਼ਾਰਾ ਕੀਤਾ ਕਿ ਮੈਂ ਪਾਲਕੀ ਨੂੰ ਮੋਢਾ ਦੇਣਾ। ਗੁਰੂ ਹਰਗੋਬਿੰਦ ਸਾਹਿਬ ਜੀ ਬਾਅਦ ਕਿੰਨਾ ਪਿਆਰ। ਤੇ ਉਹਨਾਂ ਨੇ ਸੋਚਿਆ ਵੀ ਕੋਈ ਸਿੱਖ ਹੈ, ਪਛਾਣ ਨਹੀਂ ਸਕੇ ਗੁਰੂ ਸਾਹਿਬ ਨੂੰ। ਸਤਿਗੁਰੂ ਜੀ ਨੇ ਜਦੋਂ ਮੋਢਾ ਦਿੱਤਾ ਨਾ, ਅੰਦਰੋਂ ਆਵਾਜ਼ ਆਈ ਸੀ ਬਾਬਾ ਬੁੱਢਾ ਸਾਹਿਬ ਨੂੰ, ਕਹਿਣ ਲੱਗੇ ਪਾਲਕੀ ਥੱਲੇ ਰੱਖ ਦਿਓ, ਨਹੀਂ ਤਾਂ ਮੈਂ ਛਲਾਂਗ ਮਾਰ ਦੇਣੀ ਆ।
ਤੇ ਜਦੋਂ ਪਾਲਕੀ ਥੱਲੇ ਰੱਖੀ ਤੇ ਬਾਬਾ ਬੁੱਢਾ ਸਾਹਿਬ ਜੀ ਬਾਹਰ ਆਏ, ਆ ਕੇ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ ਨੂੰ ਮੱਥਾ ਟੇਕਿਆ ਤੇ ਰੋਣ ਲੱਗ ਗਏ। ਕਹਿਣ ਲੱਗੇ, ਸਤਿਗੁਰੂ ਇਹ ਨਹੀਂ ਹੋ ਸਕਦਾ, ਦਰਸ਼ਨ ਦੇ ਦਿਓ, ਇਹਨਾਂ ਨੂੰ ਵੀ ਦੱਸ ਦਿਓ ਮੈਂ ਕੌਣ ਹਾਂ। ਇਹ ਨਹੀਂ ਹੋ ਸਕਦਾ। ਇਹ ਤਾਂ ਹੋ ਸਕਦਾ ਕਿ ਸਿੱਖ ਦੇ ਮੋਢੇ ਦੇ ਉੱਪਰ ਗੁਰੂ ਦੀ ਪਾਲਕੀ ਹੋਵੇ, ਇਹ ਨਹੀਂ ਹੋ ਸਕਦਾ ਵੀ ਗੁਰੂ ਦੇ ਮੋਢੇ ਤੇ ਸਿੱਖ ਦੀ ਪਾਲਕੀ ਹੋਵੇ, ਇਹ ਹੋ ਹੀ ਨਹੀਂ ਸਕਦਾ। ਸਤਿਗੁਰ ਕਹਿੰਦੇ ਚਲੋ ਜਿਸ ਤਰ੍ਹਾਂ ਤੁਹਾਡੀ ਮਰਜ਼ੀ ਹੈ। ਆ ਗਏ ਦਰਬਾਰ ਸਾਹਿਬ। ਤੇ ਉਹ ਸਮਾਂ ਵੀ ਇੱਕ ਦਿਨ ਵਾਅਦਾ ਕੀਤਾ ਸੀ ਵੀ ਸਤਿਗੁਰੂ ਜਦੋਂ ਇਹ ਅੱਖਾਂ ਬੰਦ ਹੋਣ ਨਾ, ਸਵਾਸ ਆਖਰੀ, ਤੇ ਤੁਸੀਂ ਮੇਰੇ ਕੋਲ ਹੋਣੇ ਚਾਹੀਦੇ। ਕਿੰਨਾ ਪਿਆਰ ਹੁੰਦਾ ਗੁਰੂ ਦਾ, ਗੁਰੂ ਦੂਰ ਨਹੀਂ। ਸੁਨੇਹਾ ਆ ਗਿਆ, ਸਤਿਗੁਰੂ ਜੀ ਸ਼ਾਮ ਨੂੰ ਪਹੁੰਚ ਗਏ। ਸਾਰੀ ਰਾਤ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਤੱਕ, ਗੁਰੂ ਅਰਜਨ ਸਾਹਿਬ ਤੱਕ ਸਾਰੀਆਂ ਗੱਲਾਂ ਪੁੱਛਦੇ ਰਹੇ। ਅੰਮ੍ਰਿਤ ਵੇਲਾ ਹੋਇਆ, ਇਸ਼ਨਾਨ ਕਰਕੇ ਬਾਬਾ ਬੁੱਢਾ ਸਾਹਿਬ ਨੇ ਪ੍ਰਾਣ ਤਿਆਗ ਦਿੱਤੇ। ਸੰਗਤਾਂ ਇਕੱਠੀਆਂ ਹੋ ਗਈਆਂ, ਅਰਥੀ ਤਿਆਰ ਹੋ ਗਈ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਜਿਹੜੇ ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰਉਪਕਾਰੀ। ਤੇ ਜਦੋਂ ਤਿਆਰੀ ਹੋਈ ਨਾ ਸਾਧ ਸੰਗਤ ਜੀ, ਅਰਥੀ ਚੁੱਕਣ ਲੱਗੇ ਤੇ ਗੁਰੂ ਹਰਗੋਬਿੰਦ ਸਾਹਿਬ ਦੀਆਂ ਅੱਖਾਂ ਵਿੱਚ ਵੀ ਹੰਝੂ ਸਨ। ਕਹਿਣ ਲੱਗੇ, ਬਾਬਾ ਬੁੱਢਾ ਜੀ, ਜੀਂਦਿਆਂ ਤਾਂ ਮੋਢਾ ਨਹੀਂ ਲਾਉਣ ਦਿੱਤਾ, ਉਹ ਅਰਥੀ ਨੂੰ ਤਾਂ ਮੈਂ ਲਾਵਾਂਗਾ। ਆਪਣੇ ਹੱਥੀਂ ਸੰਸਕਾਰ ਕੀਤਾ ਗੁਰੂ ਹਰਗੋਬਿੰਦ ਸਾਹਿਬ ਜੀ। ਕਹਿਣ ਦੀ ਗੱਲ ਹੈ। ਤੇ ਮਹਾਰਾਜ ਕਹਿੰਦੇ ਜਿਹੜਾ ਉਹਦੀ ਸ਼ਰਨ ਵਿੱਚ ਆ ਜਾਂਦਾ ਹੈ, ਸਭ ਤਜ ਅਨਾਥ ਏਕ ਸ਼ਰਨ ਆਇਓ, ਊਚ ਅਸਥਾਨ ਤਬ ਸਹਜੇ ਪਾਇਓ, ਦੂਖ ਦਰਦ ਭਰਮ ਭਉ ਨਸਿਆ। ਕਹਿੰਦੇ ਉਸ ਮਨੁੱਖ ਦਾ ਇਹ ਸਾਰੇ ਦੁੱਖ ਦਰਦ ਭਰਮ ਡਰ ਦੂਰ ਹੋ ਜਾਂਦਾ ਹੈ। ਦੁੱਖ ਦਰਦ ਭਰਮ ਭਉ ਨਸਿਆ, ਕਦੋਂ? ਕਰਨਹਾਰ ਨਾਨਕ ਮਨ ਵਸਿਆ। ਇੱਥੇ ਮਨ ਦੇ ਨੰਨੇ ਨੂੰ ਸਿਹਾਰੀ ਹੈ। ਜਦੋਂ ਮਨ ਦੇ ਵਿੱਚ ਕਰਨਹਾਰ ਪਰਮੇਸ਼ਰ ਵਸ ਗਿਆ, ਦੁੱਖ ਦਰਦ ਭਰਮ ਭਉ ਨਸਿਆ, ਕਰਨਹਾਰ ਨਾਨਕ ਮਨ ਵਸਿਆ। ਸਤਿਗੁਰੂ ਮਹਾਰਾਜ ਕਿਰਪਾ ਕਰਦੇ ਆ, ਕਹਿੰਦੇ ਸਾਡੇ ਅੰਦਰ ਸੁੱਖ ਆਏਗਾ, ਸਾਡੇ ਅੰਦਰ ਟਿਕਾਓ ਆਏਗਾ। ਕਦੋਂ? ਸੁਖ ਬਿਸਰਾਮ ਪਾਇਆ ਗੁਣ ਗਾਏ, ਸ਼ਰਮ ਮਿਟਿਆ। ਜਿਹੜੀ ਮੇਰੀ ਖੱਜਲ ਖੁਆਰੀ ਸੀ ਨਾ, ਮਿਟ ਗਈ। ਮੇਰੀ ਹਤੀ ਬਲਾਏ, ਜਿਹੜੀ ਮੇਰੇ ਅੰਦਰ ਤ੍ਰਿਸ਼ਨਾ ਸੀ, ਉਹ ਬਲਾ ਜਿਹੜੀ ਸੀ ਉਹ ਖਤਮ ਹੋ ਗਈ। ਗੁਰੂ ਮਹਾਰਾਜ ਕਿਰਪਾ ਕਰਨ। ਇੰਨੀਆਂ ਬੇਨਤੀਆਂ ਆਪ ਜੀਆਂ ਨੇ ਪ੍ਰਵਾਨ ਕਰਨੀਆਂ। ਸਮੇਂ ਦੀ ਸਮਾਪਤੀ ਹੈ। ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।